ਲਓ ਜੀ ਦੋਸਤੋ ਤੇ ਮਿੱਤਰੋ, ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ sawraj ਸੱਤ ਸੌ ਚੁਤਾਲੀ ਨੀਲੇ ਰੰਗ ਦਾ, ਜੋ ਕਿ ਨਵੀਂ ਸ਼ੋਅ ਦੇ ਵਿੱਚ ਆਇਆ, ਨਵਾਂ ਮਾਡਲ ਆ। ਬਹੁਤ ਸਾਰੇ ਵੀਰਾਂ ਨੇ ਇਹਦਾ ਰਿਵਿਊ ਕਰਿਆ ਹੋਇਆ ਹੈਗਾ, ਪਰ ਆਪਣੇ ਪੇਜ ਤੇ ਪਹਿਲੀ ਵਾਰੀ। ਵੈਸੇ ਤਾਂ ਇਹਦਾ ਰਿਵਿਊ ਬਹੁਤ ਘੱਟ ਵੀਰਾਂ ਨੇ ਕੀਤਾ। ਇੱਥੇ ਮੈਂ ਦਿਖਾਉਂਦਾ ਪਿਆ ਸੀ ਵੀ ਇਹਦਾ ਹਿੱਸਾ ਐਡਜਸਟੇਬਲ ਆ, ਆਲੂ ਵਾਲੇ ਵੀਰਾਂ ਵਾਸਤੇ ਹਿੱਸਾ ਇਹਦਾ ਆਪਾਂ ਖੋਲ ਸਕਦੇ ਹਾਂ ਤੇ ਐਡਜਸਟ ਕਰ ਸਕਦੇ ਹਾਂ, ਅੰਦਰ ਵੀ ਕਰ ਸਕਦੇ ਟਾਇਰ। ਇਹਦੇ ਗੇਅਰ ਆ ਗਏ ਚਾਰ, ਇਹ ਲੋ ਹਾਈ ਮੀਡੀਅਮ ਗੇਅਰ ਸੀਗਾ ਟਰੈਕਟਰ। ਤੇ ਜੇ ਕਿਸੇ ਵੀਰ ਨੂੰ ਆਪਣਾ ਚਾਹੀਦਾ ਸੱਤ ਸੌ ਚੁਤਾਲੀ ਲੋ ਹਾਈ ਵਿਚਲਾ ਗੇਅਰ, ਉਹ ਵੀ ਮਿਲੂਗਾ। ਤੇ ਜੇ ਕਿਸੇ ਵੀਰ ਨੂੰ ਸਾਈਡ ਗੇਅਰ ਚਾਹੀਦਾ ਤੇ ਉਹ ਵੀ ਮਿਲੂਗਾ। ਜਿਹੜੀ ਵੀ ਆਪਸ਼ਨ sawraj company ਨੇ ਮਤਲਬ ਕੋਈ ਵੀ ਆਪਸ਼ਨ ਪਹਿਲਾਂ ਵਾਲੀ ਬੰਦ ਨਹੀਂ ਕਰੀ, ਜੇ ਕਿਸੇ ਵੀਰ ਨੂੰ ਚਾਹੀਦਾ ਤੇ ਉਹ ਵੀ ਮਿਲੂਗਾ। ਮਗਰ ਆਪਾਂ ਨੂੰ ਪਤਾ ਹੀ ਡੰਡਾ ਹੁੱਕ ਡਰਾਈਵਰ ਆਪਾਂ ਨੂੰ ਮਿਲਣੇ ਆ, ਡਿਸਟ੍ਰੀਬਿਊਟਰ ਵੀ ਨਾਲ ਮਿਲੂਗਾ। ਟਰੈਕਟਰ ਇਹਦੇ ਵਿੱਚ ਜਿਹੜਾ ਇੰਜਣ ਹੈਗਾ ਉਹ ਹੈਗਾ ਵਾ ਜਿਹੜਾ ਆਪਣੇ ਪਹਿਲਾਂ ਅੱਠ ਸੌ ਪਚਵੰਜਾ ਆਉਂਦੇ ਸੀ ਚੌਰਸ ਸ਼ੋ ਵਾਲੇ, ਜਿਹੜੇ ਹੁਣ ਬੰਦ ਹੋ ਗਏ, ਉਹ ਵਾਲਾ ਇੰਜਣ ਇਹਦੇ ਵਿੱਚ ਕਰ ਦਿੱਤਾ। ਆਪਾਂ ਇਹਨੂੰ ਅੱਠ ਸੌ ਪਚਵੰਜਾ ਹੀ ਕਹਿ ਸਕਦੇ ਹਾਂ, ਪਰ ਕੰਪਨੀ ਨੇ ਇਹਨੂੰ ਸੱਤ ਸੌ ਚੁਤਾਲੀ ਲਿਖਿਆ ਤੇ ਸੱਤ ਸੌ ਚੁਤਾਲੀ ਦੇ ਵਿੱਚ ਇਹਨੂੰ launch ਕੀਤਾ ਹਨਾ। ਪਰ ਵੀਰਾ ਦੱਸਦਾ ਸੀ ਵੀ ਇਹਦੇ ਵਿੱਚ ਇੰਜਣ ਉਹੀ ਆ, ਇਹਦੀ ਪਹਿਲਾਂ ਨਾਲੋਂ ਤਾਕਤ ਵੱਧ ਕਰ ਦਿੱਤੀ ਹੈ, ਜਾਨ ਵੱਧ ਕਰ ਦਿੱਤੀ ਹੈ। ਇੰਡੀਕੇਟਰ ਚੇਂਜ ਆ ਇਹਦੀ, ਲੁੱਕ ਤਾਂ ਤੁਹਾਨੂੰ ਪਤਾ ਸਾਰੀ ਹੀ ਚੇਂਜ ਆ, ਐਲ ਈ ਡੀ ਇੰਡੀਕੇਟਰ ਕਰ ਦਿੱਤੇ ਆ, ਡਿਜੀਟਲ ਮੀਟਰ ਆ ਇਹਦੇ ਸਾਰੇ, ਫਿਟਿੰਗ ਫੁਟਿੰਗ ਐਨ ਜਿੱਦਾਂ ਨਾ ਆਪਾਂ ਕੋਈ ਫੋਰਨ ਵਾਲੀ ਕਾਰ ਚਲਾਉਂਦੇ ਆ ਉੱਦਾਂ ਦੀ ਫਿਟਿੰਗ ਕਰ ਦਿੱਤੀ ਹੈ ਇਸ ਚੀਜ਼। ਸਾਰਾ ਕੁਛ ਲੀਵਰ ਵਗੈਰਾ, ਸੀਟ ਬੈਠਣ 'ਚ ਬਹੁਤ ਕੰਫਰਟੇਬਲ ਆ। ਇੰਨਾ ਜ਼ਿਆਦਾ ਵਧੀਆ ਟਰੈਕਟਰ ਨੂੰ ਬਣਾ ਦਿੱਤਾ ਨਾ ਵੀ ਤੁਸੀਂ ਗੱਲਾਂ ਹੀ ਛੱਡ ਦਿਓ, ਵੀ ਕੋਈ ਕਮੀ ਨਹੀਂ। ਇੱਕੋ ਸ਼ੋਅ ਕਰ ਦਿੱਤੀ ਆ ਆਪਾਂ ਨੂੰ, ਹੁਣ ਸ਼ੋਅ ਲਾਉਣ ਦੀ ਕੋਈ ਜ਼ਰੂਰਤ ਨਹੀਂ ਗੀ ਇਹਦੀ। ਭਾਵੇਂ ਤੂੜੀ ਵਾਲੀ 'ਤੇ ਚਲਾਓ, ਜਿਹਦੇ 'ਤੇ ਮਰਜ਼ੀ ਚਲਾਓ, ਜੋ ਮਰਜ਼ੀ ਕੰਮ ਲਓ, ਇਹਦੀ ਸ਼ੋਅ ਲਾਉਣ ਦੀ ਲੋੜ ਨਹੀਂ। ਜਿੱਦਾਂ ਆਪਣੇ ਵੀਰ ਪਹਿਲਾਂ ਸੀਗੇ ਵੀ ਸ਼ੋਅ ਲਾਉਣੀ ਪੈ ਜਾਂਦੀ ਸੀ, ਤੂੜੀ ਵਾਲੀ ਮਸ਼ੀਨ 'ਤੇ ਲਾਉਣਾ ਹੁੰਦਾ ਸੀ, ਹੈ ਨਾ। ਅਤੇ ਹੁਣ ਉਹ ਤਾਂ ਲਾਉਣਾ ਪੈਂਦਾ ਸੀ ਕਿਉਂਕਿ ਅਗਲੇ ਪਾਸੇ ਰੇਡੀਏਟਰ ਸਾਫ਼ ਨਹੀਂ ਸੀ ਹੁੰਦਾ। ਉਹ ਸ਼ੋਅ ਦੂਸਰੀ ਤਰ੍ਹਾਂ ਦੀ ਸੀ sawraj ਦੀ, ਉੱਥੇ ਕੱਪੜਾ ਨਹੀਂ ਸੀ ਵੱਜਦਾ। ਹੁਣ ਇਹਦੀ ਸ਼ੋਅ ਬਸ ਸਿੰਗਲ ਬੋਨਟ ਆ, ਚੱਕੋ, ਜਿੱਦਾਂ ਮਰਜ਼ੀ ਆਪਾਂ ਸਾਫ਼ ਕਰ ਸਕਦੇ ਹਾਂ। ਬਾਕੀ ਮੈਂ ਅੱਗੇ ਵੀ ਦੱਸਦਾ ਹੁੰਦਾ ਵੀਡੀਓ ਵਿੱਚ ਵੀ ਇਹਦਾ ਏਅਰ ਕਲੈਂਡਰ ਤੇ ਸਲੈਂਸਰ ਉਹ ਪਹਿਲੀ ਲੁੱਕ ਵਰਗਾ ਹੀ ਰੱਖਿਆ, ਕਿਉਂਕਿ ਆਪਣੇ ਕਿਸਾਨ ਵੀਰਾਂ ਨੂੰ ਇਹੀ ਪਸੰਦ ਸੀਗੀ ਇਹਦੀ ਲੁੱਕ। ਜ਼ਿਆਦਾ ਕੋਈ ਲੁੱਕ ਨਾਲ ਛੇੜਖਾਨੀ ਨਹੀਂ ਕਰੀ, ਸ਼ੋਅ ਮਜ਼ਬੂਤ ਕਰੀ ਆ, ਹੈਵੀ ਕਰੀ ਆ, ਹੈ ਨਾ। ਅਤੇ ਪੀਟੀਓ ਦਾ ਕਲੱਚ ਵੀ ਅਲੱਗ ਦੇ ਦਿੱਤਾ ਸੱਚ, ਹੁਣ ਉਹ ਵੀ ਵਿੱਚ ਨਹੀਂ ਹੈਗਾ। ਅੱਗੇ ਇੱਦਾਂ ਹੁੰਦਾ ਸੀ ਵੀ ਆਪਾਂ ਪੈਡਲ ਸ਼ਿਫਟ ਕਰਦੇ ਸੀਗੇ, ਅੱਧਾ ਕਲੱਚ ਨੱਪੇ ਤੇ ਮਤਲਬ ਪੀਟੀਓ ਚੱਲਦੀ ਰਹਿੰਦੀ ਸੀ, ਗੇਅਰ ਰੁਕ ਜਾਂਦਾ, ਟਾਇਰ ਰੁਕ ਜਾਂਦੇ ਸੀਗੇ। ਪਰ ਹੁਣ ਉਹ ਪੀਟੀਓ ਦਾ ਕਲੱਚ ਵੀ ਅਲੱਗ ਕਰ ਦਿੱਤਾ ਟਰੈਕਟਰ ਦਾ। ਆਪਾਂ ਵੀਰੇ ਤੋਂ ਵੀ ਅੱਗੇ ਆ ਕੇ ਫੁੱਲ ਰਿਵਿਊ ਲਵਾਂਗੇ। ਅਤੇ ਇਹ ਕੁਛ ਕੁ ਗੱਲਾਂ ਰਹਿ ਗਈਆਂ ਸੀ, ਮੈਂ ਕਿਹਾ ਮੈਂ ਤੁਹਾਡੇ ਨਾਲ ਸਾਂਝੀਆਂ ਪਹਿਲਾਂ ਹੀ ਕਰ ਦੇਵਾਂ।
ਟਰੈਕਟਰ ਦਾ ਸਲੈਂਸਰ ਤੁਸੀਂ ਦੇਖ ਸਕਦੇ ਹੋ, ਜਾਲੀ ਜੂਲੀ ਦੇ ਦਿੱਤੀ ਆ ਵੀ ਕਿਸੇ ਦਾ ਹੱਥ ਵਗੈਰਾ ਨਾ ਲੱਗੇ, ਇਹ ਵੀ ਬਹੁਤ ਦਿੱਕਤ ਆਉਂਦੀ ਸੀ। ਚੌਦਾਂ ਨੌ ਅਠਾਈ ਦੇ ਟਾਇਰਾਂ 'ਚ ਆਉਂਦਾ ਹੈ, ਪਿਛਲੇ ਸੱਤ ਪੰਜਾਹ, ਅਗਲੇ ਆ ਗਏ ਆਪਣੇ ਟਾਇਰ। ਟਰੈਕਟਰ ਸੁਨੱਖਾ ਇੰਨਾ ਜ਼ਿਆਦਾ ਸੋਹਣਾ ਕਰਤਾ ਨਾ, ਆਪਾਂ ਏਜੰਸੀ ਵਿੱਚ ਖੜ੍ਹੇ ਹਾਂ ਅਤੇ ਆਹ ਮੈਂ ਤੁਹਾਨੂੰ ਦਿਖਾਉਣਾ ਵੀ ਇਹਦਾ ਕਲੱਚ ਇੰਨਾ ਜ਼ਿਆਦਾ ਰੈਲਾ ਕਰ ਦਿੱਤਾ ਨਾ, ਆਹ ਦੇਖੋ ਵੀ ਹੱਥ ਨਾਲ ਹੀ ਪ੍ਰੈਸ ਹੋ ਜਾਂਦਾ, ਇੰਨਾ ਜ਼ਿਆਦਾ ਸਮੂਥ ਆ। ਤਾਂ ਆਪਾਂ ਵੀਰ ਤੋਂ ਸਾਰੀ ਜਾਣਕਾਰੀ ਲੈਂਦੇ ਹਾਂ। ਆਹ ਦੇਖੋ ਅੱਗੇ ਵੀਡੀਓ ਸਾਰੀ। ਦੱਸੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੀ ਘੜੀ ਦਾ ਆਪਣੇ ਬਹੁਤ ਹੀ ਦਰਸ਼ਕ ਵੀਰਾਂ ਨੂੰ ਇੰਤਜ਼ਾਰ ਸੀਗਾ ਵੀ ਸੱਤ ਸੌ ਚੁਤਾਲੀ ਨੀਲੇ ਰੰਗ ਦਾ, ਆਪਾਂ ਉਹਦਾ ਰਿਵਿਊ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਨਾਲ ਆਪਣੇ ਹੈਗਾ ਬਲਤੇਜ ਵੀਰਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਬਹੁਤ ਵਧੀਆ ਜੀ, ਧੰਨਵਾਦ ਤੁਹਾਡਾ।
ਕਾਇਮ ਸਿਹਤਾਂ?
ਹਾਂਜੀ ਹਾਂਜੀ
ਚਲੋ ਜੀ, ਇੱਕ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਕਿਉਂਕਿ ਟਰੈਕਟਰ ਬਹੁਤ ਸੋਹਣਾ ਚੱਲ ਰਿਹਾ, ਸਾਰੇ ਅੱਠ ਸੌ ਪਚਵੰਜਾ ਵੀ, ਇਹ ਵੀ ਬਹੁਤ ਸੋਹਣਾ ਹੈ ਨਾ, ਜਿਵੇਂ ਰਿਸਪੌਂਸ ਹੈ ਨਾ ਬਹੁਤ ਸੋਹਣਾ ਆ ਰਿਹਾ।
ਤੁਹਾਨੂੰ ਵੀ ਜੀ। ਹਾਂਜੀ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਵਿਊ ਆ ਰਿਹਾ ਜੀ ਇਹਨਾਂ ਦਾ। ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ
ਤੇ ਇਹਦਾ ਵੀਰ ਜੀ ਸਾਨੂੰ ਦੱਸੋ ਵੀ ਇਹਦੇ ਚ ਪਹਿਲਾਂ ਨਾਲੋਂ ਕੀ ਚੇਂਜ ਆ? ਇੱਕ ਤਾਂ ਇਹਦੀ ਲੁੱਕ ਚੇਂਜ ਆ ਹਨਾ।
ਹਾਂਜੀ। ਸਭ ਤੋਂ ਪਹਿਲਾਂ ਲੁੱਕ ਚੇਂਜ ਆ ਗਈ, ਫਿਰ ਇਹਦਾ ਜਿਹੜਾ ਸੱਤ ਸੌ ਚੁਤਾਲੀ ਐਫ ਈ ਸੀ ਉਹਦੇ ਨਾਲੋਂ ਇਹਦਾ ਇੰਜਨ ਵੱਡਾ ਕਰਤਾ।
ਤੇ ਹਾਂਜੀ ਹਾਂਜੀ
ਇਹਦੇ ਚ ਹੁਣ ਜਿਹੜਾ ਪਹਿਲਾਂ ਅੱਠ ਸੌ ਪਚਵੰਜਾ ਆਉਂਦਾ ਸੀ, ਉਹਦੇ ਵਾਲਾ ਇੰਜਨ ਤੇਤੀ ਸੌ ਅੱਠ ਸੀਸੀ ਇੰਜਨ ਇਹਦੇ ਵਿੱਚ ਆਉਣ ਲੱਗ ਗਿਆ।
ਹਾਂਜੀ। ਅੱਛਾ, ਜਿਹੜੇ ਪਹਿਲੇ ਅੱਠ ਸੌ ਪਚਵੰਜਾ ਨੂੰ ਉਹ ਇਹਦੇ ਚ ਕਰਤਾ, ਵੀ ਪਹਿਲਾਂ ਨਾਲੋਂ ਤਕੜਾ ਕਰਤਾ, ਪਾਵਰ ਵਧਾਤੀ।
ਹਾਂਜੀ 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 ਹਾਂਜੀ, ਪਾਵਰ ਵਧਾਤੀ ਇਹਦੀ।
ਠੀਕ ਹੈ ਜੀ।
ਹਾਂਜੀ, ਫਿਰ ਇਹ ਤਿੰਨ ਸਪੀਡ ਦੇ ਵਿੱਚ ਆ ਗਿਆ ਜੀ ਚੁਤਾਲੀ, ਠੀਕ ਆ, ਲੋ ਹਾਈ ਮੀਡੀਅਮ।
ਅੱਛਾ ਜੀ, ਲੋ ਹਾਈ ਮੀਡੀਅਮ। ਠੀਕ ਹੈ ਜੀ।
ਪਹਿਲਾਂ ਚੁੱਲ੍ਹਾ ਨਹੀਂ ਸੀ ਮੂਹਰੇ ਆਉਂਦਾ ਇਹਦੇ, ਚੁਤਾਲੀ ਦੇ ਮੂਹਰੇ ਚੁੱਲ੍ਹਾ ਵੀ ਦਿੱਤਾ ਜੀ ਇਹ।
ਹਾਂਜੀ, ਓਕੇ।
ਠੀਕ ਹੈ ਨਾ, ਜਿਵੇਂ ਬੰਪਰ ਹੈਵੀ ਲਾਉਣਾ ਵਾ ਉਹਦੇ ਵਾਸਤੇ ਵੇਟ ਲਾਉਣੇ ਮੂਹਰੇ ਹਨਾ, ਪਹਿਲਾਂ ਬਿਨਾਂ ਚੁੱਲ੍ਹੇ ਤੋਂ ਆਉਂਦਾ ਸੀ।
ਹਾਂ, ਵੀ ਪਹਿਲਾਂ ਚੁੱਲ੍ਹੇ ਤੋਂ ਬਿਨਾਂ ਸੀਗਾ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਹਾਂਜੀ
ਤੇ ਲੁੱਕ ਵੀ ਇਹਦੀ ਲਾਈਟਾਂ ਲੂਟਾਂ ਚੇਂਜ ਕਰਤੀਆਂ ਹਨਾ।
ਹਾਂਜੀ, ਉਹ ਸਾਰੀ ਲੁੱਕ ਇੱਕ ਹੀ ਕਰਤੀ ਪਚਵੰਜਾ ਦੀ ਤੇ ਇਹਦੀ, ਇਹ ਨੀਲੇ ਰੰਗ ਚ ਆਉਂਦਾ ਵਾ ਸੱਤ ਸੌ ਚੁਤਾਲੀ ਐਫ ਈ।
ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਆ।
ਹਾਂਜੀ ਹਾਂਜੀ।
ਤੇ ਹੋਰ ਇਹਦੇ ਚ ਵੀਰੇ ਕੀ ਚੇਂਜ ਆ? ਜਾਓ ਆਪਾਂ ਇੱਧਰ ਗੇਅਰ ਗੂਰ ਵੀ ਦਿਖਾ ਦਈਏ ਇਹਦੇ।
ਹੋਰ ਇਹਦੀ ਲੈਫਟ ਕਪੈਸਿਟੀ ਦੋ ਹਜ਼ਾਰ ਕਰਤੀ ਆ।
ਅੱਛਾ ਜੀ, ਦੋ ਹਜ਼ਾਰ ਕਰਤੀ।
ਹਾਂ, ਐਲ ਈ ਡੀ ਲਾਈਟਾਂ ਆਉਣ ਲੱਗ ਗਈਆਂ ਇਹਨੂੰ ਵੀ ਪਚਵੰਜਾ ਤਿੰਨ ਸਪੀਡ ਵਾਂਗੂ, ਠੀਕ ਹੈ ਨਾ।
ਹਾਂ, ਠੀਕ ਠੀਕ ਹੈ ਵੀਰ।
ਨਵੇਂ ਉਹਦੇ ਵਿੱਚ ਜਿਹੜਾ ਆਉਂਦਾ ਟਰੈਕਟਰ, ਪਹਿਲਾਂ ਵਾਲੇ ਨੂੰ ਸਿੰਪਲ ਲਾਈਟ, ਪਹਿਲਾਂ ਵਾਲਾ ਸੱਤ ਸੌ ਚੁਤਾਲੀ ਹਾਈ ਲੋ ਦੇ ਵਿੱਚ ਹੀ ਆਉਂਦਾ ਸੀਗਾ।
ਹਾਂ, ਪਹਿਲਾਂ ਲੋ ਹਾਈ ਹੁੰਦਾ ਸੀ।
ਹਾਂ, ਤੇ ਉਹਦੀ ਸਤਾਰਾਂ ਸੌ ਲੈਫਟ ਕਪੈਸਿਟੀ ਸੀਗੀ ਉਹਦੀ ਪਹਿਲਾਂ ਵਾਲੇ ਦੀ।
ਹਾਂ, ਵੀ ਇਹ ਪਹਿਲਾਂ ਨਾਲੋਂ ਕੁੱਲ ਮਿਲਾ ਕੇ ਸਾਰਾ ਕੁਝ ਵੱਧ ਕਰਤਾ।
ਹਾਂ, ਸਾਰੇ ਕਾਹੇ ਵਾਧਾ ਕੀਤਾ ਇਹਦੇ ਚ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਵੀ ਇਹ ਦੋ ਹਜ਼ਾਰ ਕਰਤੀ ਹੁਣ ਹਨਾ। ਤੇ ਇਹਦੇ ਵੀਰੇ ਪਹਿਲਾਂ ਨਾਲੋਂ ਕਲੱਚ ਵੀ ਇਹਦਾ ਰੈਲਾ ਜਿਹਾ ਕਰ ਦਿੱਤਾ ਹਨਾ।
ਕਲੱਚ ਵੀਰੇ ਸਾਈਡ ਆਈਪੀਟੀਓ ਕਲੱਚ ਆ ਗਿਆ ਇਹਦਾ।
ਅੱਛਾ ਜੀ, ਇਹਨੂੰ ਇੱਧਰ ਦੀ ਦਿਖਾ ਦੇ ਅੱਗੋਂ ਦੀ।
ਹਾਂਜੀ ਹਾਂ, ਆਈਪੀਟੀਓ ਕਲੱਚ ਹੈ।
ਅੱਛਾ ਜੀ, ਵੀ ਜਿਵੇਂ ਪੀਟੀਓ ਦਾ ਕਲੱਚ ਅਲੱਗ ਕਰਤਾ।
ਹਾਂਜੀ ਹਾਂ, ਪਚਵੰਜਾ ਵਾਂਗੂ ਸੇਮ। ਹਾਂਜੀ, ਜਿਵੇਂ ਪਚਵੰਜਾ ਆਈਪੀਟੀਓ ਦੇ ਵਿੱਚ ਆ ਗਿਆ ਸੀ, ਆਈਪੀਟੀਓ ਦੇ ਵਿੱਚ ਹੀ ਚੁਤਾਲੀ ਆ, ਸਾਈਡ ਗੇਅਰ ਤਿੰਨ ਸਪੀਡ ਦੇ ਵਿੱਚ।
ਹਾਂਜੀ, ਠੀਕ ਹੈ, ਠੀਕ ਹੈ। ਇਹਦਾ ਕੁੱਲ ਮਿਲਾ ਕੇ ਵੀਰੇ ਫਿਰ ਅੱਠ ਸੌ ਪਚਵੰਜਾ ਨਾਲ ਥੋੜੀ ਹਾਰਸ ਪਾਵਰ ਦਾ ਹੀ ਫਰਕ ਆ, ਬਾਕੀ ਸਾਰਾ ਕੁਝ ਸੇਮ ਆ।
ਹਾਂਜੀ ਹਾਂਜੀ, ਪਚਵੰਜਾ ਦੀ ਪਾਵਰ ਹੋਰ ਵਧਾਤੀ ਹੈ।
ਉਹਦੀ ਹੋਰ ਵਧਾਤੀ ਪਹਿਲਾਂ ਨਾਲੋਂ ਹਨਾ।
ਹਾਂ, ਪਚਵੰਜਾ ਦੇ ਵਿੱਚ ਇੰਜਨ ਵੱਡਾ ਹੋਰ ਆਉਂਦਾ ਜੀ।
ਠੀਕ ਹੈ। ਉਹਦੇ 'ਚ ਵੀਰੇ ਕਿੰਨੇ ਸੀਸੀ ਇੰਜਨ ਆ ਜਾਂਦਾ?
ਉਹਦੇ ਚ ਚੌਂਤੀ ਸੌ ਅਠੱਤਰ ਸੀਸੀ ਇੰਜਨ ਆਉਂਦਾ ਵਾ, ਇਹ ਚ ਤੇਤੀ ਸੌ ਅੱਠ ਸੀਸੀ ਇੰਜਨ ਆਉਂਦਾ।
ਅੱਛਾ, ਠੀਕ ਹੈ ਜੀ।
ਇੱਕ ਸੱਤ ਸੌ ਚੁਤਾਲੀ ਜਿਹੜਾ ਐਕਸਟੀ ਮਾਡਲ ਆਉਂਦਾ ਵਾ, ਉਹਦੇ ਚ ਵੀ ਚੌਂਤੀ ਸੌ ਅਠੱਤਰ ਸੀਸੀ ਇੰਜਨ ਆਉਂਦਾ।
ਹਾਂਜੀ। ਅੱਛਾ ਜੀ, ਵੀ ਦੋਨਾਂ ਦਾ ਇੰਜਨ ਸੇਮ ਆ।
ਹਾਂਜੀ, ਪਚਵੰਜਾ ਦਾ ਤੇ ਜਿਹੜਾ ਸੱਤ ਸੌ ਚੁਤਾਲੀ ਐਕਸਟੀ ਆਉਂਦਾ ਵਾ, ਉਹਦਾ ਇੰਜਨ ਸੇਮ ਆਉਂਦਾ ਵਾ, ਠੀਕ ਹੈ ਨਾ।
ਹਾਂਜੀ, ਠੀਕ ਹੈ ਜੀ,
ਇਹਦਾ ਜਿਹੜਾ ਵਾ ਇੰਜਨ ਪਹਿਲਾਂ ਵਾਲਾ ਪਚਵੰਜਾ ਆਉਂਦਾ, ਤੇਤੀ ਸੌ ਅੱਠ ਸੀਸੀ ਇੰਜਨ ਇਹਦੇ ਵਿੱਚ ਕਰਤਾ।
ਠੀਕ ਹੈ ਵੀਰੇ।
ਹਾਂਜੀ,
ਤੇ ਆਹ ਵੀਰੇ ਆਰ ਪੀ ਟੀ ਓ ਲਿਖਿਆ ਵੀ ਇਹ ਰਿਵਰਸ।
ਇਹ ਰਿਵਰਸ ਪੀਟੀਓ ਵੀਰੇ।
ਅੱਛਾ, ਵੀ ਇਹ ਰਿਵਰਸ ਪੀਟੀਓ ਵੀ ਚੱਲੂਗਾ, ਪੰਦਰਾਂ ਸਪੀਡਾਂ।
ਹਾਂਜੀ, ਰਿਵਰਸ ਪੀਟੀਓ ਪੰਦਰਾਂ ਸਪੀਡ।
ਠੀਕ ਹੈ ਵੀਰ ਜੀ, ਠੀਕ।
ਹਾਂਜੀ, ਬਾਰਾਂ ਗਾਂਹ ਨੂੰ, ਤਿੰਨ ਬੈਕ।
ਅੱਛਾ, ਤਿੰਨ ਬੈਕ ਨੂੰ ਆਪਾਂ ਸ਼ੋ ਚੱਕ ਕੇ ਵੀ ਦਰਸ਼ਨ ਕਰਵਾ ਦਈਏ ਜੀ।
ਹਾਂਜੀ ਹਾਂਜੀ ਹਾਂਜੀ, ਇੱਥੋਂ ਐ ਚੱਕ ਦੋ ਸ਼ੂ।
ਅੱਛਾ ਜੀ, ਇੱਕ ਤਾਂ ਬਹੁਤ ਵਧੀਆ ਕੀਤਾ ਵੀਰੇ, ਜਿਹੜਾ ਪਹਿਲਾਂ ਨਾਲੋਂ ਨਾ ਸਿੰਗਲ ਸ਼ੋ ਇਹਨੂੰ ਕਰਦਾ।
ਹਾਂਜੀ, ਇੱਕੋ ਹੀ ਬੋਰਨਟ ਇਹਦਾ ਕਰਤਾ ਸਾਰਾ।
ਹਾਂ, ਤੇ ਹੁਣ ਵੀਰੇ ਇਹਦੀ ਸ਼ੋ ਸ਼ਾ ਲਾਉਣ ਦਾ ਕੋਈ ਚੱਕਰ ਹੁਣ ਨਹੀਂ ਕੋਈ ਜ਼ਰੂਰਤ ਹੈ ਨਾ,
ਨਹੀਂ, ਸ਼ੋਅ ਨਹੀਂ ਕੋਈ ਵੀ ਲਾਉਣ ਦੀ ਲੋੜ ਨਹੀਂ, ਕੋਈ ਤੂੜੀ ਵਾਲੀ ਮਸ਼ੀਨ ਤੇ ਕਹੇ ਤੇ ਵੀ ਚਲਾਉਣਾ ਹੀ ਚੱਲੂਗਾ।
ਐਂ ਚੱਲੂਗਾ ਜੀ।
ਹਾਂ, ਜਦੋਂ ਵੀ ਸਫਾਈ ਕਰਨੀ ਆ ਕੋਈ ਆਪਾਂ ਝਾੜਨਾ ਮੂਹਰੇ ਚੱਕੋ, ਸਾਫ਼ ਕਰੋ ਹਨਾ, ਸੌਖਾ ਹੋ ਗਿਆ।
ਹਾਂ ਵੀ ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ
ਮੈਂ ਵੀ ਸ਼ੋ ਨੂੰ ਜੈਕ ਵਗੈਰਾ ਸਾਰਾ ਕੁਝ ਵਧੀਆ ਹਨਾ, ਪਹਿਲਾਂ ਨਾਲੋਂ ਹੈਵੀ ਕਰਤਾ ਹਨਾ ਵੀਰੇ।
ਹਾਂਜੀ ਪਹਿਲਾਂ ਹੈਵੀ ਜੀ, ਹੈਵੀ।
ਇਹ ਪਹਿਲੀ ਸ਼ੋ ਨਾਲੋਂ ਟਰੈਕਟਰ ਸਾਰੇ 'ਚ ਹੀ ਫਰਕ ਪਾਤਾ।
ਹਾਂਜੀ,
ਤੇ ਹੋਰ ਕੋਈ ਤਬਦੀਲੀ ਵੀਰੇ ਇਹਦੇ?
ਬਾਕੀ ਤਾਂ ਤਕਰੀਬਨ ਸਾਰਾ ਕੁਝ ਸੇਮ ਆ ਜੀ ਇਹਦਾ, ਬਸ ਲੁੱਕ ਚੇਂਜ ਹੋ ਗਈ ਹੈ, ਇੰਜਨ ਦੇ ਵਿੱਚ ਪਾਵਰ ਵਧਾਤੀ ਆ, ਲੈਫਟ ਦੀ ਕੰਪੈਸਿਟੀ ਵਧਾਤੀ ਆ।
ਠੀਕ ਹੈ। ਹਾਂਜੀ ਹਾਂਜੀ,
ਤਿੰਨ ਸਪੀਡ ਦੇ ਵਿੱਚ ਛੋਟੇ ਟਰੈਕਟਰ ਦੀ ਡਿਮਾਂਡ ਸੀ ਸੱਤ ਸੌ ਚੁਤਾਲੀ, ਉਹ ਵੀ ਕਸਟਮਰ ਦੀ ਡਿਮਾਂਡ ਪੂਰੀ ਹੋ ਗਈ ਹੈ, ਤਿੰਨ ਸਪੀਡ ਦੇ ਵਿੱਚ ਮਿਲ ਗਿਆ।
ਵੱਡੇ ਦੀ ਥਾਂ ਤੇ ਵੱਡਾ, ਛੋਟੇ ਦੀ ਥਾਂ ਤੇ ਛੋਟਾ ਹਨਾ, ਜਿਹੋ ਜਿਹਾ ਕੰਮ
ਹਾਂਜੀ, ਜੇ ਜਿਹਾ ਕੰਮ, ਹਾਂਜੀ ਸਾਰਾ ਸੁਪਰ ਸੀਡਰ ਚਲਾਉਣਾ ਪੂਰਾ ਵਧੀਆ ਚਲਾਊਗਾ, ਕੋਈ ਵੀ ਉਹ ਜਿਹਾ ਇੰਪਲੀਮੈਂਟ ਚਲਾਉਣਾ ਵਾ ਪੂਰਾ ਵਧੀਆ ਚਲਾਊਗਾ ਇਹ।
ਉਹ ਵੀ ਚਲੋ, ਕਿਉਂਕਿ ਅੱਠ ਸੌ ਪਚਵੰਜਾ ਤੁਸੀਂ ਜਿਵੇਂ ਕਹਿੰਦੇ ਵੀ ਇੰਜਣ ਉਹਦੇ ਵਾਲਾ ਕਰਤਾ।
ਹਾਂਜੀ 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 ਪੂਰਾ ਵਧੀਆ ਚੱਲੂ।
ਹਾਂ,
ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਜੀ। ਤੇ ਆਇਆ ਉਹਨਾਂ ਨੂੰ ਆਪਾਂ ਇੱਕ ਵਾਰੀ ਦਰਸ਼ਨ ਕਰਾ ਦਈਏ ਉੱਤੋਂ ਮੀਟਰਾਂ ਮੂਟਰਾਂ ਦੇ ਵੀ, ਤੇ ਇਹ ਉਹਨਾਂ ਨੂੰ ਦਿਖਾਈ ਉੱਪਰੋਂ ਮੀਟਰ ਵਗੈਰਾ ਵੀ। ਪਹਿਲਾਂ ਨਾਲੋਂ ਇਹਦੇ ਮੀਟਰ ਮੂਟਰ ਨਾ ਪਹਿਲਾਂ ਪੂਰੇ ਫਿਕਸ ਕਰ ਦਿੱਤੇ, ਜਿੱਦਾਂ ਸਾਰਾ ਕੁਝ ਨਾ, ਹਾਂ ਡਿਜੀਟਲ ਵੀ ਇੱਕੋ ਸ਼ੋਅ ਦੇ ਵਿੱਚ ਹਨਾ ਇਹ ਕਰ ਦਿੱਤਾ ਇਹਦਾ।
ਡਿਜੀਟਲ ਮੀਟਰ ਹੀ ਆਉਣੇ ਆ ਜੀ ਹੁਣ। ਹਾਂਜੀ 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 ਹਾਂਜੀ
ਸਟੀਅਰਿੰਗ ਦਾ ਵੀਲ ਵੀ ਵੀਰੇ ਛੋਟਾ ਕਰਤਾ ਹਨਾ।
ਹਾਂਜੀ ਛੋਟਾ ਹੀ ਆਉਣ ਲੱਗ ਗਿਆ ਸੀ ਪਹਿਲਾਂ ਤੋਂ ਇਹ, ਇਹਦਾ ਛੋਟਾ ਕਰਤਾ।
ਹਾਂ, ਤੇ ਵੀਰ ਜੀ ਆਪਣੇ ਜੇ ਵੀਰਾਂ ਨੇ ਕੰਟੈਕਟ ਕਰਨਾ ਹੋਵੇ ਇਹ ਜਗਰਾਉਂ, ਆਪਣਾ ਐਡਰੈਸ ਵਗੈਰਾ ਦੱਸ ਦਿੰਦੇ।
ਹਾਂਜੀ ਹਾਂਜੀ ਜਗਰਾਉਂ ਸ਼ੇਰਪੁਰਾ ਚੌਂਕ ਦੇ ਵਿੱਚ ਸਿੰਘ ਟਰੈਕਟਰ ਸਵਰਾਜ, ਜਗਰਾਉਂ ਏਜੰਸੀ ਆਪਣੀ, ਠੀਕ ਹੈ ਨਾ, ਜਦੋਂ ਮਰਜ਼ੀ ਮਿਲ ਸਕਦੇ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ ਵੀਰ ਜੀ। ਤੇ ਤੁਸੀਂ ਉਹਦਾ ਫੋਨ ਨੰਬਰ ਵੀ ਵੀਰ ਜੀ ਦੱਸ ਦਿੰਦੇ, ਵੈਸੇ ਤਾਂ ਮੈਂ ਡਿਸਪਲੇ ਲਾ ਦੂੰ।
ਮੇਰਾ ਨੰਬਰ ਹੈ ਜੀ ਪਚਾਨਵੇਂ ਨੌ ਇੱਕੀ ਉੱਨੀ ਸੱਤ ਅਠਾਸੀ, ਜਦੋਂ ਮਰਜ਼ੀ ਮਿਲ ਸਕਦੇ।
ਹਾਂਜੀ, ਠੀਕ ਆ ਵੀਰ, ਠੀਕ ਹੈ ਵੀਰ ਜੀ। ਲਓ ਜੀ ਦਰਸ਼ਕ ਵੀਰੋ, ਦੱਸਿਓ ਕਿੱਦਾਂ ਦਾ ਰਿਵਿਊ ਲੱਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਓਕੇ।
ਆ ਮੇਰਾ ਵੀਰ ਉੱਥੇ ਕੋਈ ਸਵਰਾਜ ਨਵਾਂ ਅੱਠ ਸੌ ਪਚਵੰਜਾ ਲੈ ਕੇ ਚੱਲਿਆ ਸੀਗਾ, ਤੇ ਮੈਂ ਕਿਹਾ ਚੱਲ ਇਹਦੇ ਵੀ ਸ਼ਾਰਟ ਵਿੱਚ ਲੈ ਲਏ ਜਾਣ। ਇੱਕ ਸਵਰਾਜ ਦੀ ਇੰਨੀ ਜ਼ਿਆਦਾ ਵਿਕਰੀ ਪਹਿਲਾਂ ਨਾਲੋਂ ਵੱਧ ਚੁੱਕੀ ਆ ਵੀ ਇੱਕ ਦਿਨ ਦੇ ਵਿੱਚ ਚਾਰ ਚਾਰ ਪੰਜ ਪੰਜ ਟਰੈਕਟਰ ਵੀ ਸੇਲ ਹੋ ਰਹੇ ਆ। ਵੀਰਾ ਦੱਸਦਾ ਸੀਗਾ ਵੀ ਪਲਾਂਟ ਤੋਂ ਇੰਨੇ ਟਰੈਕਟਰ ਸਾਨੂੰ ਮਿਲ ਨਹੀਂ ਰਹੇ, ਬਾਬੇ ਦੀ ਮਿਹਰ ਨਾਲ ਵੀ ਬਹੁਤ ਹੀ ਜ਼ਿਆਦਾ ਵਧੀਆ ਸੇਲ ਇਸ ਚੀਜ਼ ਦੀ ਹੋ ਰਹੀ ਆ ਹਨਾ। ਕਿਸਾਨ ਵੀਰਾਂ ਨੇ ਬਹੁਤ ਜ਼ਿਆਦਾ ਪਸੰਦ ਕਰਿਆ ਜਦੋਂ ਦੀ ਇਹਦੀ ਲੁੱਕ ਚੇਂਜ ਹੋਈ ਆ। ਕੋਈ ਕਮੀ ਛੱਡੀ ਵੀ ਨਹੀਂ ਹੈਗੀ ਵੈਸੇ ਕੰਪਨੀ ਨੇ ਇਸ ਵਾਰੀ। ਤੇ ਉੱਪਰ ਫੁਲਕਾਰੀ ਵਗੈਰਾ ਪਾ ਦਿੱਤੀ ਆ। ਵੈਸੇ ਟਰੈਕਟਰ ਹੁਣ ਆਪਦੇ ਨਵੇਂ ਘਰ ਜਾਣ ਲਈ ਤਿਆਰ ਆ। ਬਾਈ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਵਾਹਿਗੁਰੂ ਉਹਨਾਂ ਨੂੰ ਸੁਹੰਡ ਨਾ ਕਰੇ, ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ ਹੈ ਨਾ। ਤੇ ਬਹੁਤ ਜ਼ਿਆਦਾ ਸੋਹਣਾ ਟਰੈਕਟਰ ਆ। ਅੱਗੇ ਆ ਗਏ ਬਾਪੂ ਜੀ ਆਪਣੇ, ਸਾਰਿਆਂ ਨੂੰ ਮੂੰਹ ਮਿੱਠਾ ਕਰਵਾ ਰਹੇ ਸੀਗੇ, ਸਾਰਿਆਂ ਨੇ ਮੂੰਹ ਮਿੱਠਾ ਕੀਤਾ ਤੇ ਇਹ ਟਰੈਕਟਰ ਨੂੰ ਫਿਰ ਆਪਾਂ ਰਵਾਨਗੀ ਦਿੱਤੀ। ਲਓ ਜੀ, ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਵੀਰ ਨੂੰ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਦੋ ਅੱਗੇ ਆਪਣੀ ਵੀਡੀਓ 'ਚ ਫਿਰ ਮਿਲਦੇ ਹਾਂ।